ਹਾਂਜੀ ਦੋਸਤੋ, ਪਿਆਰ ਭਰੀ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਸਵਾਗਤ ਕਰਦਾ ਮੈਂ ਅੱਜ ਦੇ, ਤੇ ਨਾਲ ਨਾਲ ਤੁਸੀਂ ਕਮੈਂਟ ਕਰਕੇ ਜਰੂਰ ਦੱਸੀ ਚੱਲਿਓ ਕਿ ਤੁਸੀਂ ਕਿੱਥੋਂ ਕਿੱਥੋਂ ਇਹ ਵੀਡੀਓ ਨੂੰ ਦੇਖਣ ਲੱਗ ਰਹੇ ਹੋ। ਸੋ ਪਹਿਲਾਂ ਤੁਸੀਂ ਹੁਣ ਤੱਕ ਦੀ ਜਿੰਨੀਆਂ ਵੀ ਮੇਰੀਆਂ ਵੀਡੀਓ ਮੈਂ ਪਾਈਆਂ ਨੇ, ਉਹ ਤੁਸੀਂ ਬਹੁਤ ਸਾਰਾ ਭਰਵਾਂ ਪਿਆਰ ਦਿੱਤਾ ਤੇ ਮਨਾਂ ਮੋਹੀ ਪਿਆਰ ਦਿੱਤਾ, ਤੇ ਉਹਦਾ ਮੈਂ ਹਮੇਸ਼ਾ ਹੀ ਸ਼ੁਕਰਗੁਜ਼ਾਰ ਰਹਿੰਦਾ। ਤੁਸੀਂ ਜਿੰਨੀਆਂ ਵੀ ਮੈਂ ਵੀਡੀਓ ਪਾਈਆਂ ਨੇ, ਤੁਸੀਂ ਬਹੁਤ ਸਾਰਾ ਭਰਵਾਂ ਪਿਆਰ ਦਿੰਦੇ ਹੋ ਤੇ ਦੇਖਦੇ ਵੀ ਹੋ। ਤੇ ਕਮੈਂਟ ਵਗੈਰਾ ਤੁਸੀਂ, ਮੈਂ ਹਰੇਕ ਨੂੰ ਮੈਸੇਜ ਕਰਦਾ ਹੁੰਦਾ, ਕਹਿੰਦਾ ਹੁੰਦਾ ਕਿ ਵੀਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਆਪਣਾ ਫੀਡਬੈਕ ਦਿਆ ਕਰੋ, ਕਿ ਉਹਦੇ ਨਾਲ ਕੀ ਹੈ ਕਿ ਪਤਾ ਲੱਗਦਾ ਰਹਿੰਦਾ ਕਿ ਜਿਹੜੇ ਤੁਹਾਡੇ ਚਾਹੁਣ ਵਾਲੇ ਭੈਣ ਭਰਾ ਨੇ, ਜਿਹੜੇ ਤੁਹਾਡੀਆਂ ਵੀਡੀਓਜ਼ ਵਗੈਰਾ ਦੇਖਦੇ ਆ, ਉਹ ਕਿਹੜੇ ਕਿਹੜੇ ਸਟੇਟ ਤੋਂ ਦੇਖ ਰਹੇ ਨੇ, ਪੰਜਾਬ ਤੋਂ, ਹਰਿਆਣਾ, ਹਿਮਾਚਲ, ਰਾਜਸਥਾਨ ਜਾਂ ਅਦਰ ਕੰਟਰੀ, ਬਾਹਰਲੀ ਕੰਟਰੀਆਂ ਤੋਂ ਸਾਡੇ ਕਾਫੀ ਭੈਣ ਭਰਾ ਮੈਸੇਜ ਵਗੈਰਾ ਵੀ ਕਰਦੇ ਆ ਤੇ ਉਹ ਵੇਂਹਦੇ ਵੀ ਆ। ਤੇ ਬਾਕੀ ਤੁਸੀਂ ਇਸੇ ਤਰ੍ਹਾਂ ਜਿਹੜਾ ਆਪਣਾ ਪਿਆਰ ਆ ਉਹ ਬਣਾਈ ਰੱਖਿਓ ਤੇ ਵੀਡੀਓ ਦੇ ਵਿੱਚ ਅੰਤ ਤੱਕ ਵੀ ਬਣੇ ਰਹੋ, ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਕੁਝ ਕੁਝ ਪਾਰਟ ਮੈਂ ਨਾਲ ਨਾਲ ਐਡ ਕਰਦਾ ਰਹੂੰਗਾ, ਉਹ ਵੀ ਤੁਸੀਂ ਦੇਖੀ ਜਿਓ। ਤੇ ਬਾਕੀ ਤੁਸੀਂ ਦੱਸਿਓ ਕਿ ਤੁਹਾਨੂੰ ਜਿਹੜੀਆਂ ਵੀਡੀਓ ਦੇ ਅਖੀਰ ਤੱਕ ਤੁਹਾਨੂੰ ਗੱਲਾਂ ਆਪਣੇ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਬਹੁਤ ਬਹੁਤ ਚੀਜ਼ਾਂ ਨਵੀਆਂ ਨਵੀਆਂ ਵੀ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਹਿੰਦਾ, ਅੱਗੇ ਵੀ ਮੈਂ ਵੀਡੀਓ ਪਾਉਂਦਾ ਰਹਿੰਦਾ। ਤੁਸੀਂ ਜਿਹੜੀ ਨੈਕਸਟ ਵੀਡੀਓ ਆ ਉਹਦਾ ਵੀ ਇੰਤਜ਼ਾਰ ਕਰਿਓ, ਜਿਹੜੀ ਵੀਡੀਓ ਹੁਣ ਮੈਂ ਅੱਗੇ ਅੱਗੇ ਨਾਲ ਨਾਲ ਪਾਈ ਜਾਂਦਾ, ਉਹਦੇ ਵਿੱਚ ਵੀ ਤੁਸੀਂ ਬਰਕਰਾਰ ਬਣੇ ਰਹੋ। ਸੋ ਜਿਸ ਤਰ੍ਹਾਂ ਦੋਸਤੋ ਮੈਂ ਉੱਦਣ ਵੀ ਇੱਕ ਗੱਲ ਵੀਡੀਓ ਦੇ ਵਿੱਚ ਦੱਸੀ ਸੀ ਕਿ ਆ ਤਕਰੀਬਨ ਹੁਣ ਜਿਹੜਾ ਆਪਣਾ ਗੇਂਦੇ ਦਾ ਫੁੱਲ ਮੈਂ ਲਾਇਆ ਹੋਇਆ ਤਕਰੀਬਨ ਸਾਰੇ ਪਾਸੇ, ਉਹ ਤੁਸੀਂ ਨਾਲ ਨਾਲ ਚੀਜ਼ਾਂ ਐਡ ਦੇਖ ਸਕਦੇ ਹੋ ਲੱਗੀਆਂ ਹੋਈਆਂ, ਉਹ ਤਕਰੀਬਨ ਹੁਣ ਚੱਲਣ ਵਾਲਾ ਸ਼ੁਰੂ ਹੋ ਚੁੱਕਿਆ। ਤੇ ਤੁਸੀਂ ਉਹ ਵੀ ਚੀਜ਼ਾਂ ਨੂੰ ਜ਼ਰੂਰ ਐਪਰੀਸ਼ੀਏਟ ਕਰਿਆ ਕਰੋ, ਦੇਖਿਆ ਕਰੋ। ਤਕਰੀਬਨ ਇੱਧਰ ਆਪਣਾ ਉਹੀ ਚੀਜ਼ਾਂ ਮੈਂ ਲਾਈਵ ਦੇ ਵਿੱਚ ਵੀ ਦਿਖਾਉਂਦਾ ਰਹਿੰਦਾ, ਵੀਡੀਓ ਦੇ ਵਿੱਚ ਦਿਖਾਉਂਦਾ ਰਹਿੰਦਾ, ਤੇ ਉਹ ਚੀਜ਼ਾਂ ਤੁਸੀਂ ਜ਼ਰੂਰ ਨਾਲ ਐਡ ਕਰਿਓ, ਦੇਖਿਓ। ਇੱਧਰ ਆਪਣਾ ਪਾਲਕ ਤੇ ਇੱਧਰ ਆਪਣੇ ਧਨੀਆ ਤੇ ਇੱਧਰ ਆਹ ਤੁਸੀਂ ਦੇਖ ਲਓ ਭਿੰਡੀਆਂ ਤੇ ਪਾਲਕ, ਠੀਕ ਹੈ ਜੀ। ਇੱਧਰ ਆਪਣੀਆਂ ਗਾਜਰਾਂ, ਗਾਜਰਾਂ ਤਕਰੀਬਨ ਹੁਣ ਤਿਆਰ ਹੋ ਜਾਣਗੀਆਂ 15-16 ਦਿਨਾਂ ਦੇ ਵਿੱਚ ਵਿੱਚ, ਤਾਂ ਕਾਫੀ ਵਧੀਆ ਤਰੀਕੇ ਨਾਲ ਚੀਜ਼ ਚੱਲ ਰਹੀ ਆ। ਤੇ ਇਹ ਚੀਜ਼ਾਂ ਦਾ ਮਤਲਬ, ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਹੁੰਦਾ ਕਿ ਜਿਹੜੇ ਜਿੰਨੇ ਵੀ ਭੈਣ ਭਰਾ ਆ, ਉਹ ਇਹ ਚੀਜ਼ਾਂ ਨੂੰ ਦੇਖਣ ਤੇ ਇਹ ਚੀਜ਼ਾਂ ਦੇਖ ਕੇ ਕੁਝ ਨਾ ਕੁਝ, ਜਿਹੜੇ ਖਾਸ ਕਰਕੇ ਮੇਰੇ ਨੌਜਵਾਨ ਭੈਣ ਭਰਾ ਆ, ਉਹ ਜ਼ਰੂਰ ਇਹ ਚੀਜ਼ ਨੂੰ ਦੇਖਣ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਨ ਤੇ ਦੇਖਣ ਵੀ। ਇਹਦੇ ਨਾਲ ਕੀ ਹੈ ਕਿ ਹੋ ਸਕਦਾ ਕਿ ਕਿਸੇ ਨਾ ਕਿਸੇ ਵੀਰ ਭਰਾ ਨੂੰ ਕੋਈ ਗੱਲ ਚੰਗੀ ਲੱਗੇ ਤੇ ਉਹ ਇਸ ਚੀਜ਼ ਵੱਲ ਪ੍ਰੇਰਿਤ ਹੋਵੇ। ਸੋ ਤੁਸੀਂ ਵੀਡੀਓ ਦੇ ਅੰਤ ਤੱਕ ਬਣਦੇ ਰਹਿਣਾ, ਵੀਡੀਓ ਦੇਖਦੇ ਰਹਿਣਾ, ਕਿਉਂਕਿ ਵੀਡੀਓ ਦੇ ਵਿੱਚ ਕਾਫੀ ਕੁਝ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ। ਜਿੰਨੇ ਵੀ ਮੇਰੇ ਭੈਣ ਭਰਾ ਜੁੜਦੇ ਨੇ, ਉਹ ਦੇਖਦੇ ਆ ਤੇ ਉਹ ਵੱਧ ਤੋਂ ਵੱਧ ਇਹ ਚੀਜ਼ ਨੂੰ ਸ਼ੇਅਰ ਵੀ ਤੁਸੀਂ ਕਰ ਸਕਦੇ ਹੋ। ਤੇ ਜਿਸ ਤਰ੍ਹਾਂ ਤੁਸੀਂ ਹੁਣ ਤੱਕ ਦੀਆਂ ਪਿਛਲੀਆਂ ਵੀਡੀਓ ਦੇ ਵਿੱਚ ਜਾਂ ਤੁਸੀਂ ਹੁਣ ਮੈਂ ਜਿਹੜੀ ਚੀਜ਼ਾਂ ਤੁਹਾਨੂੰ ਦਿਖਾਈਆਂ ਨੇ, ਤੁਸੀਂ ਉਹਨੂੰ ਬਹੁਤ ਸਾਰਾ ਭਰਵਾਂ ਪਿਆਰ ਦਿੱਤਾ, ਤੇ ਉਮੀਦ ਇਹੀ ਹੈ ਕਿ ਆਪਾਂ ਨੈਕਸਟ ਨੈਕਸਟ ਆਉਣ ਵਾਲੇ ਪਾਰਟ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਗੱਲਬਾਤ ਦਾ ਸਿਲਸਿਲਾ ਉਹ ਇਸੇ ਤਰ੍ਹਾਂ ਆਪਣਾ ਬਰਕਰਾਰ ਜਾਰੀ ਰੱਖਾਂਗੇ। ਬਾਕੀ ਗੱਲ ਇਹ ਹੈ ਕਿ ਤੁਸੀਂ ਜੁੜੇ ਰਿਹਾ ਕਰੋ, ਤੇ ਬਾਕੀ ਜਿੰਨੇ ਵੀ ਵੀਰ ਭਰਾ ਆ, ਉਹ ਅੱਗੇ ਵੀ ਕਮੈਂਟ ਵਗੈਰਾ ਸੈਕਸ਼ਨ 'ਚ ਕਰਦੇ ਆ ਕਮੈਂਟ। ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਤਕਰੀਬਨ ਹਰ ਇੱਕ ਵੀਰ ਭਰਾ ਦਾ ਕਮੈਂਟ ਰੀਡ ਕਰਦਾ ਹੁੰਦਾ, ਪੜ੍ਹਦਾ ਹੁੰਦਾ।
ਤੇ ਤੁਸੀਂ ਉਹ ਚੀਜ਼ ਨੂੰ ਪ੍ਰੋਪਰ ਤਰੀਕੇ ਨਾਲ ਆਪਣਾ ਦੱਸ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਤੇ ਜੇ ਕਿਸੇ ਕੋਈ ਵੀਰ ਭਰਾ, ਵੈਸੇ ਮੈਂ ਇਹ ਨਹੀਂ ਗੱਲ ਕਹਿੰਦਾ ਕਿ ਮੈਂ ਬਹੁਤ ਸਿਆਣਾ, ਜਿੰਨਾ ਕੁ ਮੈਨੂੰ ਦੇਖੋ ਜਾਣਕਾਰੀ ਹੈ, ਜਿੰਨਾ ਕੁ ਮੈਨੂੰ ਗਿਆਨ ਹੈਗਾ, ਮੈਂ ਆਪਣੀ ਕੋਸ਼ਿਸ਼ ਕਰਦਾ ਹੁੰਦਾ ਆਪਣੀ ਵੀਡੀਓਜ਼ ਦੇ ਜ਼ਰੀਏ ਕਿ ਤੁਹਾਡੇ ਨਾਲ ਉਨੀ ਕੁ ਮੈਂ ਸਾਂਝ ਪਾਵਾਂ, ਆਪਣੀ ਗੱਲਬਾਤ ਦਾ ਜਿਹੜਾ ਸਿਲਸਿਲਾ ਉਹ ਜਾਰੀ ਰੱਖਾਂ। ਬਾਕੀ ਤੁਸੀਂ ਜੋ ਕੁਝ ਕਹਿਣਾ ਚਾਹੁੰਦੇ ਹੋ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ, ਤੁਹਾਡੇ ਮੈਨੂੰ ਕਮੈਂਟਾਂ ਦਾ ਤਕਰੀਬਨ ਮੈਂ ਹਰੇਕ ਦਾ ਕਮੈਂਟ ਸੀਨ ਕਰਦਾ, ਰੀਡ ਕਰਦਾ, ਤੇ ਤੁਸੀਂ ਉਹ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਸੀਂ ਜੋ ਵੀ ਆਪਾਂ ਜਿਹੜੀ ਗੱਲਬਾਤ ਕਰਨਾ ਚਾਹੁੰਦੇ ਹਾਂ ਤੇ ਜਿਹੜੀ ਗੱਲਬਾਤ ਆਪਾਂ ਕਰ ਰਹੇ ਹਾਂ, ਤੇ ਤੁਸੀਂ ਵੀ ਪ੍ਰੋਪਰ ਉਸ ਚੀਜ਼ ਨੂੰ ਮੇਨਟੇਨ ਕਰ ਸਕਦੇ ਹੋ, ਦੱਸ ਸਕਦੇ ਹੋ। ਤੇ ਤੁਹਾਡੇ ਜਿਹੜੇ ਇਕੱਲੇ ਇਕੱਲੇ ਕਮੈਂਟ ਨੇ ਉਹ ਮੈਂ ਸੀਨ ਕਰਦਾ, ਦੇਖਦਾ, ਆਪ ਖੁਦ ਦੇਖਦਾ। ਤੇ ਬਾਕੀ ਆਪਾਂ ਕੱਲ੍ਹ ਵੀ ਮੈਂ ਵੀਡੀਓਜ਼ ਵਗੈਰਾ 'ਤੇ ਗੱਲ ਕੀਤੀ ਸੀ, ਜੇ ਤੁਸੀਂ ਕੋਈ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਹੈ, ਜਾਣਕਾਰੀ ਜਿੰਨੀ ਕੁ ਮੈਂ ਆਪ ਦੇਖੀ ਆ, ਤੁਸੀਂ ਉਹ ਚੀਜ਼ ਬਾਰੇ ਜੇ ਕੁਝ ਮੈਨੂੰ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਕਮੈਂਟ ਕਰ ਸਕਦੇ ਹੋ। ਉਹਦੇ ਬਾਰੇ ਮੈਨੂੰ ਜਿੰਨੀ ਕੁ ਨੌਲੇਜ ਹੈ, ਮੈਂ ਹਰੇਕ ਨੂੰ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਗਿਆਨ ਦੇ ਵਿੱਚੋਂ ਉਨਾ ਕੁ ਵਾਧਾ ਜਿੰਨਾ ਕੁ ਮੇਰੇ ਕੋਲ ਗਿਆਨ ਹੈਗਾ ਮੈਂ ਜ਼ਰੂਰ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕਰਾਂ, ਤੇ ਤੁਸੀਂ ਉਹ ਚੀਜ਼ ਨੂੰ ਪ੍ਰੈਕਟੀਕਲ ਤੌਰ 'ਤੇ ਉਹ ਚੀਜ਼ ਨੂੰ ਮੰਨਿਓ। ਬਾਕੀ ਕਮੈਂਟ ਹਰੇਕ ਬੰਦਾ, ਹਰੇਕ ਕ੍ਰੀਏਟਰ ਆਪੋ ਆਪਣੀ ਸੋਚ ਦੇ ਮੁਤਾਬਿਕ ਵੀਡੀਓ ਵਗੈਰਾ ਬਣਾਉਂਦਾ ਕਰਦਾ ਹੈ ਨਾ, ਤੇ ਤੁਸੀਂ ਉਹ ਚੀਜ਼ ਨੂੰ ਭਰਵਾਂ ਪਿਆਰ ਦੇਣਾ, ਦੇਖਣਾ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਸੋ ਤੁਹਾਡੇ ਮੈਨੂੰ ਲੱਗਦਾ ਤਕਰੀਬਨ ਬੈਸਟ ਸਾਰਾ ਇਹ ਚੀਜ਼ਾਂ ਤੁਹਾਡੇ ਆਪਣੇ ਹੱਥ ਹੁੰਦੀਆਂ ਨੇ, ਤੁਸੀਂ ਕੀ ਚੀਜ਼ ਨੂੰ ਪਰਫੈਕਟ ਬਣਾ ਕੇ ਉਹ ਚੀਜ਼ ਨੂੰ ਦੇਖਣਾ ਚਾਹੁੰਦੇ ਹੋ। ਤੇ ਲਗਾਤਾਰ ਜਿਹੜਾ ਬੰਦਾ ਜੁੜਿਆ ਰਹਿੰਦਾ, ਗੱਲਬਾਤ ਕਰਦਾ, ਤਾਂ ਉਹਨੂੰ ਇਹ ਚੀਜ਼ ਦਾ ਬਹੁਤ ਅਹਿਸਾਸ ਡੂੰਘੇ ਤਰੀਕੇ ਨਾਲ ਪਤਾ ਲੱਗਦਾ ਰਹਿੰਦਾ। ਸੋ ਤੁਸੀਂ ਜੁੜੇ ਰਹੋ ਨਾਲ ਨਾਲ, ਕਿਉਂਕਿ ਕਾਫੀ ਵੀਡੀਓ ਜਿਹੜੀ ਗੱਲਬਾਤ ਹੁੰਦੀ ਹੈ ਤੇ ਤੁਸੀਂ ਆਪਣਾ ਬਾਕੀ ਆਪਾਂ ਲਾਈਵ ਦੇ ਵਿੱਚ ਵੀ ਨਾਲ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ, ਲਾਈਵ ਆਪਾਂ ਕਰਦੇ ਹੁੰਦੇ ਹਾਂ। ਤੇ ਉਹ ਮੈਂ ਸ਼ਡਿਊਲ ਪਾਇਆ ਹੁੰਦਾ, ਤੁਸੀਂ ਮੇਰੀ ਪ੍ਰੋਫਾਈਲ 'ਤੇ ਜਾ ਕੇ ਉਹ ਚੀਜ਼ ਨੂੰ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਜਿਹੜਾ ਲਾਈਵ ਕਰਦਾ, ਮੈਂ ਜਦੋਂ ਵੀ ਲਾਈਵ ਕਰਦਾ ਹੁੰਦਾ ਉਸ ਤੋਂ ਪਹਿਲਾਂ ਕਾਫੀ ਟਾਈਮ ਪਹਿਲਾਂ ਮੈਂ ਸ਼ਡਿਊਲ ਦੇ ਵਿੱਚ ਪਾ ਦਿੰਦਾ। ਤੁਸੀਂ ਉਹਦੇ ਵਿੱਚ ਵੀ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਜੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਗੱਲਬਾਤ ਆਪਾਂ ਉਹਦੇ ਨਾਲ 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 ਮੈਂਸ਼ਨ ਕਰ ਸਕਦੇ ਹਾਂ। ਤੇ ਬਾਕੀ ਗੱਲ ਆਈ ਕਿ ਜਿਹੜਾ ਆਪਾਂ ਨਾਲ ਲਗਾਤਾਰ ਮੈਂ ਅੱਗੇ ਵੀ ਦੱਸਿਆ ਵੀਡੀਓ ਵਗੈਰਾ ਜਿਹੜੀਆਂ ਹੁੰਦੀਆਂ ਨੇ, ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਹੋਰ ਹੋਰ ਕਿਹੜੇ, ਕਿਉਂਕਿ ਜਿਹੜੀ ਆਡੀਅੰਸ ਆ, ਆਡੀਅੰਸ ਦਾ ਰਿਐਕਸ਼ਨ ਵੀ ਬਹੁਤ ਵੱਡਾ ਹੁੰਦਾ। ਤੁਸੀਂ ਵੀਡੀਓ ਦੇਖਦੇ ਹੋ, ਵੀਡੀਓ ਨੂੰ ਅੱਗੇ ਅੱਗੇ ਵਾਇਰਲ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਤੇ ਤੁਹਾਡੇ ਕਮੈਂਟ ਬਾਕਸ ਦੇ ਵਿੱਚ ਮੈਨੂੰ ਕਮੈਂਟਾਂ ਦਾ ਇੰਤਜ਼ਾਰ ਰਹਿੰਦਾ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਤੇ ਜਿੰਨੇ ਮੇਰੇ ਵੀਰ ਭਰਾ ਬਣੇ ਆ, ਕਿਉਂਕਿ ਕਾਫੀ ਵੀਰ ਭਰਾ ਵੀਡੀਓਜ਼ ਵਗੈਰਾ ਦੇਖਦੇ ਆ, ਲੌਂਗ ਵੀਡੀਓ ਮੈਂ ਬਣਾਉਣ ਦਾ ਜਿਹੜਾ ਮੇਰਾ ਸ਼ੁਰੂ ਤੋਂ ਸਿਸਟਮ ਰਿਹਾ, ਮੈਂ ਪਹਿਲਾਂ ਵੀ ਲੌਂਗ ਵੀਡੀਓ ਕਾਫੀ ਬਣਾਈਆਂ ਨੇ। ਤੁਸੀਂ ਬਹੁਤ ਸਾਰਾ ਭਰਵਾਂ ਪਿਆਰ ਦਿੱਤਾ ਤੇ ਉਮੀਦ ਇਹੀ ਹੈ ਕਿ ਜਿਹੜੀ ਹੁਣ ਮੈਂ ਅੱਗੇ ਦੀ ਅੱਗੇ ਵੀਡੀਓ ਮੈਂ ਨਾਲ ਨਾਲ ਕੰਟੀਨਿਊ ਕਰਦਾ ਜਾ ਰਿਹਾ ਜਾਂ ਕੰਟੀਨਿਊ ਕਰੂੰਗਾ, ਰੂਟੀਨ ਵਾਈਜ਼ ਮੇਰੇ ਪ੍ਰੋਜੈਕਟ ਹੋਣਗੇ। ਰੂਟੀਨ ਦੇ ਵਿੱਚ ਹੁਣ ਮੇਰੀਆਂ ਲੌਂਗ ਵੀਡੀਓਜ਼ ਮੈਂ ਉੱਤੇ ਕੰਮ ਕਰਦਾ ਰਹੂੰਗਾ ਤੇ ਤੁਸੀਂ ਉਹਨੂੰ ਜ਼ਰੂਰ ਦੇਖਣਾ। ਤੇ ਬਾਕੀ ਗੱਲਬਾਤ ਜਿਹੜਾ ਆਪਣਾ ਜੇ ਕੋਈ ਚੀਜ਼ ਵਧੀਆ ਲੱਗਦੀ ਹੈ ਤਾਂ ਉਹਦੇ ਵਿੱਚ ਜ਼ਰੂਰ ਸ਼ੇਅਰ ਕਰਨੀ ਹੈ। ਬਾਕੀ ਮੈਂ ਗਰੀਨ ਟੀ ਨੂੰ ਹਮੇਸ਼ਾ ਪਿਆਰ ਕਰਦਾ। ਮੈਂ ਅੱਗੇ ਵੀ ਤੁਸੀਂ ਦੱਸਿਆ, ਮੈਂ ਜਿੰਨੇ ਵੀ ਹੁਣ ਤੱਕ ਮੈਂ ਆਪਣੇ ਲਾਈਵ ਚਲਾਏ ਆ ਜਾਂ ਲਾਈਵ ਕੀਤੇ ਆ ਜਾਂ ਵੀਡੀਓਜ਼ ਵਗੈਰਾ ਬਣਾਈਆਂ ਨੇ, ਉਹਦੇ ਵਿੱਚ ਮੇਰੀ ਕੋਸ਼ਿਸ਼ ਰਹੀ ਹੈ ਹਮੇਸ਼ਾ ਇਹੀ ਕਿ ਆਪਾਂ ਉਹ ਚੀਜ਼ਾਂ ਪਰਫੈਕਟ ਤੌਰ 'ਤੇ ਤੁਹਾਡੇ ਨਾਲ ਗੱਲਬਾਤ ਕਰੀਏ, ਜਿਹੜੀ ਜਿੰਨੀ ਕੁ ਚੀਜ਼ ਬਾਰੇ ਆਪਾਂ ਨੂੰ ਨੌਲੇਜ ਆ। ਅਤੇ ਮੈਨੂੰ ਇਹ ਵੀ ਕਾਫੀ ਉਮੀਦ 'ਤੇ ਖਰਾ ਉਤਰਦਾ ਕਿ ਤੁਸੀਂ ਜਿਹੜੀਆਂ ਮੈਂ ਹੁਣ ਤੱਕ ਵੀਡੀਓਜ਼ ਪਾਈਆਂ ਨੇ ਜਾਂ ਮੈਂ ਜਿਹੜੀ ਗੱਲਬਾਤ ਕਰ ਰਿਹਾ, ਸੋ ਤੁਸੀਂ ਉਹਨੂੰ ਬਹੁਤ ਸਾਰਾ ਇੰਨਾ ਕੁ ਭਰਵਾਂ ਪਿਆਰ ਦਿੰਦੇ ਹੋ, ਵੀਡੀਓ ਦੇਖਦੇ ਹੋ। ਮੈਂ ਕਹਿੰਦਾ ਕਿ ਸੋ ਤੁਹਾਡਾ ਸਾਰਾ ਪਿਆਰ ਸਤਿਕਾਰ ਹੈ ਅਤੇ ਤੁਸੀਂ ਉਹ ਸਪੋਰਟ ਵੀ ਕਰਦੇ ਹੋ, ਬਹੁਤ ਵਧੀਆ ਲੱਗਦਾ। ਅਤੇ ਬਾਕੀ ਲਗਾਤਾਰ ਜਦੋਂ ਆਪਾਂ ਕੰਟੀਨਿਊ ਚੀਜ਼ 'ਤੇ ਕੰਮ ਕਰਦੇ ਹਾਂ, ਅੱਜ ਹੋਰ ਕੱਲ੍ਹ ਹੋਰ, ਕੱਲ੍ਹ ਹੋਰ ਅੱਜ ਹੋਰ, ਉਹ ਫਿਰ ਬੰਦਾ ਹੌਲੀ ਹੌਲੀ ਪ੍ਰੋਫੈਸ਼ਨ ਵੀ ਉਹਦਾ ਕੰਮ ਬਣ ਜਾਂਦਾ। ਅਤੇ ਬਾਕੀ ਤੁਹਾਡੇ ਪਿਆਰ ਸਤਿਕਾਰ ਦੀ ਹਮੇਸ਼ਾ ਸਪੋਰਟ ਰਹਿੰਦੀ ਹੈ ਅਤੇ ਚੰਗੀਆਂ ਚੀਜ਼ਾਂ ਨੂੰ ਮੈਨੂੰ ਹਮੇਸ਼ਾ, ਮੈਂ ਹਰ ਇੱਕ ਬੰਦੇ ਨੂੰ ਕਹਿੰਦਾ ਹੁੰਦਾ ਕਿ ਯਾਰ ਜਿਹੜਾ ਬੰਦਾ ਚੰਗਾ ਕੰਮ ਕਰਦਾ, ਮੈਂ ਨਹੀਂ ਗੱਲ ਕਰਦਾ, ਮੈਂ ਖੁਦ ਹੀ ਗੱਲ ਕਰਦਾ, ਜਿੰਨੇ ਵੀ ਕ੍ਰੀਏਟਰ ਹੈ, ਕਿਉਂਕਿ ਪਹਿਲੀ ਗੱਲ ਤਾਂ ਜਿਹੜਾ ਸਾਡਾ ਪੰਜਾਬ ਦਾ ਯੂਥ ਆ ਉਹ ਬਹੁਤ ਘੱਟ ਹੀ ਇਸ ਚੀਜ਼ ਵੱਲ ਐਕਟਿਵ ਆ, ਹੁਣ ਤਾਂ ਬਹੁਤ ਜ਼ਿਆਦਾ। ਸੋ ਨੈਗੇਟਿਵਿਟੀ ਵੱਲ ਤਾਂ ਹਮੇਸ਼ਾ ਬੰਦਾ, ਹਰੇਕ ਬੰਦਾ ਕ੍ਰੀਏਟੀਵਿਟ ਹੁੰਦਾ ਹੀ, ਐਕਟਿਵ ਹੁੰਦਾ ਹੀ ਆ, ਉਹ ਹਮੇਸ਼ਾ ਚਾਹ ਕੇ ਉਹ ਚੀਜ਼ ਵੱਲ ਜਾਂਦਾ। ਪਰ ਗੱਲ ਇਹ ਹੈ ਕਿ ਜਿਹੜੀ ਚੰਗੀ ਗੱਲ ਜਾਂ ਚੰਗਾ ਕੋਈ ਗੱਲਬਾਤ ਕਰਨ ਵਾਲਾ ਜਾਂ ਚੰਗੀ ਵੀਡੀਓਜ਼ ਵਗੈਰਾ ਕ੍ਰੀਏਟ ਕਰਦਾ, ਉਹਨੂੰ ਅਸੀਂ ਹਮੇਸ਼ਾ ਘੱਟ ਸ਼ੇਅਰ ਕਰਦੇ ਹਾਂ। ਮੈਂ ਇਹ ਨਹੀਂ ਕਹਿੰਦਾ ਵੀ ਮੈਨੂੰ ਸ਼ੇਅਰ ਕਰਿਓ, ਜੇ ਤੁਹਾਨੂੰ ਲੱਗਦਾ ਹੋਇਆ ਤਾਂ ਤੁਸੀਂ ਸ਼ੇਅਰ ਕਰ ਦਿਓ, ਨਾ ਕਰਨਾ ਹੋਇਆ ਤਾਂ ਤੁਹਾਡੀ ਮਰਜ਼ੀ ਹੈ ਵੀਰੇ, ਕੋਈ ਨਹੀਂ। ਪਰ ਜਿਹੜੇ ਵੀਰ ਵਧੀਆ ਕੰਮ ਕਰਦੇ ਆ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤਾਂ ਜੋ ਜਿਹੜੀਆਂ ਆਉਣ ਵਾਲੇ ਨੈਕਸਟ ਆਉਣ ਵਾਲੇ ਪ੍ਰੋਜੈਕਟ ਨੇ, ਕਿਉਂਕਿ ਤੁਹਾਡਾ ਇੱਕ ਇੱਕ ਜਿਹੜਾ ਕਮੈਂਟ ਕੀਤਾ ਹੋਇਆ ਨਾ, ਫੀਡਬੈਕ ਜਿਹੜਾ ਤੁਸੀਂ ਦਿੰਦੇ ਹੋ, ਜੇ ਨੈਗੇਟਿਵਿਟੀ ਵੀ ਦਿੰਦੇ ਹੋ ਜਾਂ ਪੋਜ਼ੀਟਿਵ ਵੀ ਦਿੰਦੇ ਹੋ, ਤਾਂ ਉਹਨੂੰ ਇੱਕ ਇਹ ਫੀਲ ਹੁੰਦਾ ਕਿ ਯਾਰ ਮੈਂ ਜੋ ਕੰਮ ਕੀਤਾ ਤੁਸੀਂ ਉਹਦਾ ਬਹੁਤ ਸਾਰਾ ਜਿਹੜਾ ਰਿਜ਼ਲਟ ਆ ਵਧੀਆ ਦਿੱਤਾ, ਅਤੇ ਉਹ ਅਗਲੀ ਵਾਰੀ ਉਸ ਤੋਂ ਦੁੱਗਣੇ ਤਿੱਗਣੇ ਤਰੀਕੇ ਨਾਲ ਫੋਰਮ ਦੇ ਵਿੱਚ ਆ ਕੇ, ਪਾਵਰ ਦੇ ਵਿੱਚ ਆ ਕੇ ਉਹ ਕੰਮ ਦੁਬਾਰਾ ਅੱਗੇ ਕਰਦਾ। ਸੋ ਰੈਗੂਲਰ ਤਰੀਕੇ ਨਾਲ ਬੰਦਾ ਜਿਹੜਾ ਵੀਡੀਓ ਬਣਾਉਂਦਾ, ਕ੍ਰੀਏਟ ਕਰਦਾ, ਸੋ ਉਹ ਤੁਹਾਡਾ ਬਹੁਤ ਸਾਰਾ ਪਿਆਰ ਹੁੰਦਾ। ਤੁਸੀਂ ਉਹ ਚੀਜ਼ਾਂ ਨੂੰ ਹੌਲੀ ਹੌਲੀ ਕ੍ਰੀਏਟ ਕਰ ਕਰਕੇ ਕਰ ਕਰਕੇ ਕਰ ਕਰਕੇ ਤੁਸੀਂ ਕਿਸ ਤਰ੍ਹਾਂ ਸਾਥ ਦੇਣਾ। ਬਾਕੀ ਮੈਂ ਵੀ ਬਹੁਤ ਕੁਝ ਸਿੱਖਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਅੱਗੇ ਹਮੇਸ਼ਾ ਆਪਣੀ ਵੀਡੀਓ ਦੇ ਜ਼ਰੀਏ ਇਹ ਗੱਲ ਕਹਿੰਦਾ ਹੁੰਦਾ ਕਿ ਮੈਂ ਆਪਣੇ ਆਪ ਨੂੰ ਕਦੇ ਵੀ ਇਹ ਚੀਜ਼ ਨਹੀਂ ਸਮਝੀ ਕਿ ਮੈਂ ਬਹੁਤ ਕੁਝ ਸਿੱਖ ਚੁੱਕਿਆ ਜਾਂ ਮੈਨੂੰ ਬਹੁਤ ਕੁਝ ਆ ਗਿਆ। ਮੈਂ ਹਜੇ ਤੁਹਾਡੇ ਵਰਗਾ ਹੀ ਹਾਂ, ਹਜੇ ਮੇਰੀ ਸ਼ੁਰੂਆਤ ਆ, ਜਿਹਨੂੰ ਕਹਿੰਦੇ ਆ ਸ਼ੁਰੂਆਤ ਵੀ ਨਹੀਂ ਹੋਈ ਹਜੇ ਮੇਰੀ। ਸੋ ਮੈਂ ਉਹ ਚੀਜ਼ ਨੂੰ ਕੰਟੀਨਿਊ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਤੁਹਾਡਾ ਪਿਆਰ ਆ, ਤੁਸੀਂ ਸਪੋਰਟ ਕਰਦੇ ਹੋ, ਅੱਗੇ ਵੀ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਬਰਕਰਾਰ ਬਣੇ ਰਹੋਗੇ। ਅਤੇ ਜੇਕਰ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਦੱਬ ਕੇ ਬਟਨ ਨੂੰ ਅਤੇ ਉੱਪਰਲੇ ਪਾਸੇ ਠੇਂਗਾ ਜਿਹਾ ਬਣਿਆ ਉਹ ਕੜਛੀ ਜਿਹੀ ਨੂੰ ਦੱਬ ਕੇ ਜ਼ਰੂਰ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤਾਂ ਜੋ ਜਿਹੜੇ ਆਉਣ ਵਾਲੇ ਵੀਡੀਓ ਅੱਜ ਦੇ ਨਵੀਂ ਵੀਡੀਓ ਦੇ ਵਿੱਚ। ਸੋ ਸਾਰੀ ਭੈਣ ਭਰਾਵਾਂ ਦਾ ਅਤੇ ਨਾਲ ਨਾਲ ਸਾਰੇ ਵੀਰਾਂ ਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਵੀਰ ਭਰਾ ਮੇਰੇ ਲਾਈਵ ਦੇ ਵਿੱਚ ਜੁੜਦੇ ਨੇ, ਵੀਡੀਓ ਦੇ ਵਿੱਚ ਜੁੜਦੇ ਨੇ ਅਤੇ ਵੱਧ ਤੋਂ ਵੱਧ ਮੇਰਾ ਲਾਈਵ ਦੇਖਦੇ ਆ ਅਤੇ ਵੀਡੀਓ ਦੇਖਦੇ ਆ। ਸੋ ਸਵਾਗਤ ਕਰਦਾ ਅੱਜ ਨਵੀਂ ਵੀਡੀਓ ਦੇ ਵਿੱਚ ਤੁਹਾਡਾ।